ਜਵੈਣ, ਜੀਰਾ, ਕਾਲੀ ਮਿਰਚ, ਅਨਾਰਦਾਨਾ, ਮਗਾ, ਲੌਂਗ, ਇਲਾਚੀ, ਬਹੁਤ ਕੁਛ ਵਿੱਚ ਪਾਇਆ ਵਾ।
ਠੀਕ ਹੈ ਜੀ। ਉਹ ਧੂਪ ਰਹਿ ਗਈ ਸਾਡੀ ਉੱਥੇ ਦੰਦਾਂ ਨੂੰ ਮਾਰਨ ਵਾਲੀ, ਬੱਜਰ ਦੰਦੀ।
ਹੋਰ ਕੋ ਖਾਣਾ ਜੋ?
ਲੈ ਖਵਾ ਦੇ।
ਖਵਾ ਦੇ।
Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਦਾ ਪਲਾਨ ਇਦਾਂ ਵੀ ਹੁਣ ਚੱਲੇ ਆ ਘਰ ਦਾ ਰਾਸ਼ਨ ਲੈਣ, ਮਤਲਬ ਵੀ ਸੌਦਾ ਲੈਣ ਚੱਲੇ ਆ ਮਹੀਨੇ ਦਾ। ਤੇ ਉਧਰ ਜਾਂਦੇ ਤੇ ਸਵੇਰ ਦਾ ਤੇ ਮੈਂ ਪਰਚੀ ਕਟਾਉਣ ਕਹਤਾ, ਕਣਕ ਲੈਣ ਗਿਆ ਹਾਂ, ਕਣਕ ਦੀ ਲਾਈਨ 'ਚ ਲੱਗਾ ਹਾਂ ਤੇ ਉੱਥੋਂ ਟਾਈਮ ਵਾਹਵਾ ਲੱਗ ਗਿਆ। ਬਾਅਦ ਜਾ ਕੇ ਲੰਮੇ ਪੈ ਗਿਆ, ਨੀਂਦ ਆ ਗਈ ਤੇ ਵਲੌਗ ਸਟਾਰਟ ਕੀਤਾ ਹੀ ਨਹੀਂ ਸਵੇਰ ਦਾ। ਹੁਣ ਵਲੌਗ ਸਟਾਰਟ ਕਰਨਾ। ਤੇ ਹੁਣ ਦਾ ਪਲਾਨ ਇਹੋ ਹੀ ਆ ਵੀ ਚਲੋ ਸੌਦਾ ਲੈਣ ਚੱਲਦੇ ਆ, ਫਿਰ ਮਿਲਦੇ ਹਾਂ। ਸੌਦਾ ਲੈਣ ਗਏ, ਮਿਲਦੇ ਕੀ, ਜਾਂਦੇ ਆ, ਬਣਾਉਂਦੇ ਕੋਈ ਇੱਕ ਅੱਧੀ ਰੀਲ ਹੋ ਗਈ ਜਾਂ ਰੀਲ ਕਰਾ ਕਲਿੱਪ, ਰੀਲ ਦਾ ਚੇਤਾ ਹੀ ਜਾਂਦਾ, ਕਲਿੱਪ ਬਣਾਉਂਦੇ ਆ, ਜਾਂਦੇ ਆ ਵੀ ਕਰੀ ਨਹੀਂ ਕੋਈ ਸ਼ਾਰਟ। ਤੇ ਚਲੋ ਮਿਲਦੇ ਹਾਂ ਤੁਹਾਨੂੰ। ਤੇ ਆਹ ਕਰ ਲਿਆ ਮੋਟਰਸਾਈਕਲ ਕੱਢ ਤੇ ਦਿੱਤਾ ਮੋਟਰਸਾਈਕਲ ਇੰਦਰ ਨੇ ਬਾਹਰ। ਤੇ ਚੱਲਦੇ ਹਾਂ ਰਾਹ ਦੇ ਵਿੱਚ। ਸੋ ਗਾਇਸ ਚੈੱਕ ਕਰੋ, ਇੱਥੇ ਮਿਲ ਗਿਆ। ਅਸੀਂ ਤੇ ਆਏ ਸੌਦਾ ਲੈਣ ਤੇ ਗਾੜੀ ਟੱਕਰ ਗਿਆ ਇਹ।
ਚੱਲ ਹੋਰ ਕੋ ਖਾਣਾ ਜੋ?
ਹੈਂ?
ਹੋਰ ਕੋ ਖਾਣਾ ਜੋ?
ਲੈ ਖਵਾ ਦੇ।
ਖਵਾ ਦੇ।
ਚਲੋ ਠੀਕ ਆ, ਅਸੀਂ ਲੈਣੇ ਸੌਦਾ, ਮਿਲਦੇ ਪਿੰਡ ਹੀ ਜਾਂਦੇ ਨੂੰ। ਬੜੀ ਰੱਖ ਆਇਆ। ਹੈਲੋ ਗਾਇਸ, ਤੇ ਹੁਣ ਆਏ ਜੰਡਿਆਲੇ, ਜੇ ਤੁਹਾਨੂੰ ਦੱਸਾਂ ਸੌਦਾ ਲੈਣਾ ਅਸੀਂ ਤੇ ਇੱਕ ਆ ਫੋਟੋ ਕਾਪੀਆਂ ਕਰਾਉਣੀਆਂ ਰਿਜ਼ਿਊਮ ਦੀਆਂ, ਇੱਕ ਤੇ ਫੋਟੋ ਕਾਪੀਆਂ ਉਹ ਕਢਵਾਈਆਂ, ਪ੍ਰਿੰਟ ਕਢਵਾਏ ਇਹਦੇ ਸਾਰੇ। ਤੇ ਹੁਣ ਜੰਡਿਆਲੇ ਸ਼ਹਿਰ ਦੇ ਵਿੱਚ ਤੁਰੇ ਫਿਰਨੇ ਆ। ਇਹ ਆ ਜੰਡਿਆਲਾ ਸ਼ਹਿਰ, ਫੇਮਸ ਫੇਮਸ ਸ਼ਹਿਰ ਹੋ ਗਿਆ ਵੀ ਇੱਕ ਉਹ ਤੇ ਅੰਮ੍ਰਿਤਸਰ ਵਾਂਗੂ। ਹਾਂ, ਤੇ ਹੁਣ ਜਾਂਦੇ ਇੱਕ ਸਮਾਨ ਹੋਰ ਲੈਣਾ, ਧੂਫ ਲੈਣਾ ਮਹਾਰਾਜ ਜੀ ਦਾ, ਧੂਫ ਲੈਨੇ ਆ ਤੇ ਫਿਰ ਜਾਂਦੇ ਘਰੇ, ਸੌਦਾ ਫੜਦੇ ਆ ਦੁਕਾਨ ਤੇ, ਕਿਉਂਕਿ ਅਸੀਂ ਉੱਥੇ ਸੌਦਾ ਚਲਾ ਕੇ ਰੱਖ ਆਏ ਹਾਂ ਲੈ ਕੇ। ਤੇ ਚੱਲਦੇ ਹੁਣ ਘਰੇ, ਘਰੇ ਜਾ ਕੇ ਬਾਕੀ ਦਾ ਵਲੌਗ ਕੰਟੀਨਿਊ ਕਰਾਂਗੇ, ਕਿਉਂਕਿ ਅੱਜ ਵਲੌਗ ਫੇਰ ਹੀ ਉਹੀ ਗੱਲ ਹੋ ਗਈ, ਇੰਨਾ ਬਣਿਆ ਪਿਆ ਨਾ। ਚਲੋ ਕੋਈ ਨਹੀਂ ਆ।
ਕਲਿੱਪ ਲੈ ਮੈਂ ਪਾਉਂਗਾ, ਕਲਿੱਪ ਲੈ ਲਈ ਮਾਰ
ਹੈਂ? ਇਹ ਆ ਘਾਹ ਮੰਡੀ ਚੌਂਕ, ਇਹਨੂੰ ਕਹਿੰਦੇ ਘਾਹ ਮੰਡੀ ਚੌਂਕ ਆ ਸਾਰਾ ਹੀ। ਤੇ ਆ ਵਾ ਭਗਵਾਨ ਦਾਸ, ਜਿੰਨਾ ਕੋਈ ਸਮਾਨ ਖੜੀਦਾ। ਸਬਜ਼ੀ ਲੈ ਲਈਏ ਕੋਈ?
ਸਬਜ਼ੀ ਨਾ ਮਹਿੰਗੀ ਪਤਾ।
ਨਹੀਂ ਨਹੀਂ, ਉਹ ਅੱਗੇ ਅੰਕਲ ਨੂੰ ਕਰੀਏ ਫੋਨ, ਭਲਾ ਕਿੱਥੇ ਆ? ਵੇਚਦੀ ਆਪਾਂ ਲੰਘ ਜਾਣਾ ਹੁਣ। ਧੂਫ ਨਹੀਂ ਲੈਣਾ? ਵੇਚਦੀ ਐਸੇ ਇਹਦੇ ਵਿੱਚ ਨਿਕਲ ਜਾ ਸਾਹਮਣੇ ਗਲੀ ਥਾਣੀ।
ਤੇ ਝੂਖ ਲੈਣਾ ਇੱਥੇ ਬਾਹਰ ਸਬਜ਼ੀ ਬਹੁਤ ਮਹਿੰਗੀ ਲਾਉਂਦੇ ਭਾਈ ਸਾਹਿਬ, ਲਾਇਆ ਸਾ 20 50 50 ਰੁਪਈਆਂ ਦਾ ਫਰਕ ਸਿੱਧਾ ਨਿਕਲਦਾ। ਉਹ ਖਾਣਾ ਹੀ ਗੋਭੀ ਉਹ ਕਿੱਥੇ ਚਲ ਗਿਆ? ਉਹ ਕਸ਼ਮੀਰੀ ਲਾਲ ਚਾਟ ਭੰਡਾਰ ਜਾਂਦੇ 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 ਆਓ ਅੱਗੇ ਚਲੋ ਆਹ ਖਾਂਦੇ ਕਸ਼ਮੀਰੀ ਲਾਲ ਚਾਟ ਭੰਡਾਰ।
ਆਈ ਤੇ
ਆਏ ਆਏ ਆਏ।
ਤੇ ਆਹ ਭਾਜੀ ਇੱਥੇ
ਕੰਮ ਕਰਾਂਗਾ ਤੇ
ਚਾਟ ਭੰਡਾਰ ਵਾਲੇ ਭਾਜੀ, ਇਹਨਾਂ ਕੋਲ ਪਹਿਲਾਂ ਖਾਈਦਾ, ਬਹੁਤ ਟੇਸਟੀ ਹੈ ਇਹਨਾਂ ਦੀ ਆ ਚੀਜ਼। ਤੇ ਖਾਓਗੇ ਤੇ ਨਜ਼ਾਰੇ ਲਓਗੇ। ਅਸੀਂ ਤਾਂ ਅੱਗੇ ਵੀ ਖਾਧੇ ਇੱਕ ਵਾਰ। ਹਾਂਜੀ ਹਾਂਜੀ ਹਾਂਜੀ,
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ,
ਉਹਨਾਂ ਦੀ ਕਿਰਪਾ ਨਾਲ ਹੀ ਹੈ ਜੀ।
ਵਾਹਿਗੁਰੂ
ਇਹ ਆ ਘੜੁੱਕਿਆਂ ਵਾਲਾ ਅੱਡਾ, ਇਹਨੂੰ ਘੜੁੱਕਿਆਂ ਵਾਲਾ ਅੱਡਾ ਕਹਿੰਦੇ। ਘੜੁੱਕਿਆਂ ਵਾਲੇ ਅੱਡੇ ਦੇ ਕੋਲ ਹੀ ਇਹ ਪੈਂਦੇ।
ਵਾਹਿਗੁਰੂ ਵਾਹਿਗੁਰੂ। ਓਹ ਹੋ, ਆ ਕੇ ਤੁਹਾਡੀ ਬਹੁਤ ਅੱਛਾ ਜਨਾਬ ਗੱਲ ਕਰਨੇ ਆ।
ਵਲੌਗ ਬਣਾਉਂਦੇ ਸੀ ਨਾਲ, ਵਲੌਗ ਬਣਾਈ ਤਾਂ ਕਰਕੇ ਅਸੀਂ ਵਿੱਚ ਸ਼ਾਟ ਲੈਂਦੇ ਜਿੱਥੇ ਖਲੋ ਜਾਈਦਾ।
ਅੱਛਾ ਅੱਛਾ, ਵੈਰੀ ਗੁੱਡ ਵੈਰੀ ਗੁੱਡ।
ਹਾਂਜੀ ਹਾਂਜੀ, ਚਲੋ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਫੋਟੋ ਫਰੇਮਿੰਗ ਦਾ ਸਟੂਡੀਓ
ਸੋ ਗਾਇਸ ਅੰਕਲ ਬਣਾਉਂਦੇ ਆ ਤੇ
ਹਾਲੋ ਨਮਕ ਤਿੰਨ ਸਾਲਟ ਬਾਈ ਬੇਟੇ ਇਹਦੇ ਵਿੱਚ ਹੈਗੇ ਆ, ਬਲੈਕ ਹੈਗਾ, ਵਾਈਟ ਹੈਗਾ ਤੇ ਆਪਣਾ ਸੇਧਾ ਨਮਕ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਤਿੰਨ ਨਮਕ। ਇਹਨੂੰ ਕਹਿੰਦੇ ਸਰ ਅਮਚੂਰਾ ਆ ਗਿਆ, ਪਿਓਰ ਪਿਓਰ ਅਮਚੂਰਾ।
ਹਾਂਜੀ
ਇਹ ਜਵੈਨ, ਜੀਰਾ, ਕਾਲੀ ਮਿਰਚ, ਅਨਾਰਦਾਨਾ, ਮਗਾ, ਲੌਂਗ, ਇਲਾਚੀ ਬਹੁਤ ਕੁਛ ਵਿੱਚ ਪਾਇਆ ਵਾ।
ਠੀਕ ਹੈ ਜੀ।
ਠੀਕ ਹੈ, ਆ ਗਈ ਹਲ।
ਇਹ ਸਪੈਸ਼ਲ ਮਸਾਲੇ ਅੰਕਲ ਜੀ ਤੁਹਾਡੇ ਆਪਣੇ ਸਪੈਸ਼ਲ ਮਸਾਲੇ ਬਣਾਉਂਦੇ?
ਹਾਂਜੀ ਹਾਂ, ਸਪੈਸ਼ਲ ਆਪਣੇ ਆ ਲਾਲ ਰੰਗ ਕਾ ਤੜਕਾ, ਅੰਗ ਅੰਗ ਫੜਕਾ।
ਸਪੈਸ਼ਲ ਬਣਾਉਂਦੇ ਅੰਕਲ ਮਸਾਲੇ।
ਇਹ ਲਾਲ ਮਿਰਚ ਆ ਗਈ ਆਪਣੀ।
ਹਾਂਜੀ ਠੀਕ ਹੈ ਜੀ,
ਠੀਕ ਹੈ, ਆ ਗਈ ਹੁਣ ਗੁੜ ਦੀ ਚਟਨੀ ਜਿਹੜੀ ਸਪੈਸ਼ਲ ਆਪਣੀ ਤਿਆਰ ਕਰਦੇ
ਠੀਕ ਹੈ। ਇਹ ਸਪੈਸ਼ਲ ਗੁੜ ਦੀ ਚਟਨੀ ਆ ਗਈ ਹੈ ਜੀ। ਅੱਛਾ ਜੀ,
ਆ ਵੇਖੋ, ਆਪਾਂ ਇੰਨੀ ਕੁ ਲਾਉਣੀ ਆਪਾਂ ਸਵਾਦ ਟੇਸਟ ਅਨੁਸਾਰ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਹੁਣ ਆ ਗਈ ਪੁਦੀਨੇ ਦੀ ਚਟਨੀ ਆ ਗਈ,
ਪੁਦੀਨੇ ਦੀ ਚਟਨੀ ਆ ਗਈ ਜੀ।
ਪੁਦੀਨੇ ਦੀ ਚਟਨੀ, ਮਿਰਚਾਂ ਵਾਲੀ ਚਟਨੀ।
ਹਾਂਜੀ,
ਇਹ ਜੀ ਇੱਕ ਪੂਰਾ ਚਟਪਟਾ ਇਮਲੀ ਸੌਸ, ਪਿਓਰ ਪਿਓਰ ਇਮਲੀ ਸੌਸ ਇਹ ਆ ਲਓ।
ਇਮਲੀ ਸੌਸ ਪਿਓਰ ਜੀ। ਹਾਂਜੀ ਹਾਂਜੀ,
ਠੀਕ ਹੈ, ਇਸ ਤੋਂ ਬਾਅਦ ਆ ਗਿਆ ਥੋੜਾ ਜਿਹਾ ਪਿਆਜ਼ ਪਾਵਾਂਗੇ ਇਹਦੇ ਵਿੱਚ, ਹੋਰ ਐਡ ਕਰਾਂਗੇ ਜਿਹਨਾਂ ਟੇਸਟ ਪੂਰਾ ਬੈਸਟ ਹੋ ਜਾਏ।
ਅੱਛਾ ਜੀ, ਹਾਂਜੀ ਹਾਂਜੀ, ਪਿਆਜ਼ ਪਾਉਣ ਨਾਲ ਟੇਸਟ ਹੋਰ ਵਧੀਆ ਹੋ ਜਾਏਗਾ।
ਹਾਂ ਹਾਂ ਹਾਂ, ਬਹੁਤ ਹੀ ਬੈਸਟ ਹੋਊਗਾ।
ਟੇਸਟ ਨਾ ਹੋ ਜੂਗਾ ਨਾ।
ਹਾਂਜੀ, ਲਓ ਸਰ, ਆ ਗਿਆ। ਬਸ ਹੁਣ ਇਹਨੂੰ ਬੜੇ ਪਿਆਰ ਨਾਲ ਘੁਮਾਵਾਂਗੇ, ਘੋਟਾ ਲਾਵਾਂਗੇ ਇਹਦਾ। ਧੰਨ ਗੁਰੂ ਰਾਮਦਾਸ, ਧੰਨ ਧੰਨ ਬਾਬਾ ਦੀਪ ਸਿੰਘ।
ਹੁਣ ਲੱਗਣ ਡਿਆ ਜੀ ਘੋਟਾ ਦੇਸੀ ਤਰੀਕੇ ਨਾਲ,
ਕੋਟਾ ਕੋਟਾ, ਹਾਂ, ਜਿਹਨਾਂ ਲੂਣ ਮਿਰਚ, ਹਾਂ,
ਦੇਸੀ ਤਰੀਕੇ ਨਾਲ ਲੱਗਦਾ ਪਿਆ ਘੋਟਾ।
ਬਸ ਇਹ ਪੂਰਾ ਰਸ ਜਾਣੀ ਚਾਟ ਬੈਸਟ ਬਣ ਜਾਣੀ।
ਹਾਂਜੀ ਹਾਂਜੀ, ਬੈਸਟ ਬਣ ਜੇਗੀ ਜੀ।
ਲਓ ਸਰ ਜੀ, ਆ ਗਿਆ ਤੁਹਾਡਾ ਫੇਵਰੇਟ ਕਚਾਲੂ, ਕਰੋ ਟੇਸਟ ਸਰ।
ਹਾਂਜੀ,
ਆ ਲਓ ਜੀ, ਟੇਸਟ ਕਰਕੇ ਦੱਸੋ ਸਰ।
ਲਓ ਜੀ, ਸਹੀ ਗੱਲ ਵਾ, ਮੈਂ ਤਾਂ ਹੀ ਪਹਿਲਾਂ ਵੀ ਆ ਮੈਨੂੰ ਪਤਾ ਸੀ ਅੰਕਲ ਵਾਲੇ ਬਹੁਤ ਜ਼ਿਆਦਾ ਟੇਸਟੀ ਬਣ ਹੋ ਰਿਹਾ। ਤੇ ਚਲੋ ਖਾਂਦੇ ਆਪਾਂ।
ਅੰਕਲ ਐਵੇਂ ਕਰੀਏ, ਬਹੁਤ ਰਾਤ ਕਰਾਈ, ਬਹੁਤ ਵਧੀਆ ਬਣਿਆ।
ਲਓ ਬੇਟੇ।
Thank you uncle ਜੀ। तो पहले टेस्ट करते हैं कैसा है।
ਕਿੱਦਾਂ ਦਾ ਆਤੇ ਆ ਨਾ ਪੂਰਾ? ਮੈਂ ਪਹਿਲਾਂ ਖਾ ਕੇ ਵੇਖਿਆ
बहुत ज़्यादा टेस्टी है। मैं पहली बार खाता पर बहुत ज़्यादा स्वाद लगा मुझे अंकल वाला।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਹਾਂ।
अब भाई लेकर आए थे कि खाते हैं, इन्होंने खाया है एक बार पहले, पर मैंने आज पहली बार खाया और बहुत ज़्यादा टेस्टी लगा। हाँ जी, बहुत अच्छा है अंकल जी।
ਪ੍ਰਾਈਜ਼ ਵੀ ਅੰਕਲ ਪ੍ਰਾਈਜ਼ ਕੀ ਇਹਨਾਂ ਦਾ?
50 ਰੁਪੀਸ ਹੁੰਦਾ, 30 ਰੁਪੀਸ ਵੀ ਹੁੰਦਾ ਵਾ।
ਹਾਂ ਅੱਛਾ ਜੀ,
ਹਾਂ, 50, 30 ਵੀ ਹੁੰਦਾ ਵਾ।
ਠੀਕ ਹੈ ਜੀ। ਪ੍ਰਾਈਜ਼ ਜੈਨੂਇਨ ਹੀ ਆ ਅੰਕਲ ਦਾ। ਤੇ ਜਦੋਂ ਵੀ ਤੁਸੀਂ ਜੰਡਿਆਲਾ, ਸਾਡੇ ਜੰਡਿਆਲੇ ਸ਼ਹਿਰ ਵਿੱਚ ਆਓ, ਘੁੜਕਿਆਂ ਵਾਲਾ ਅੱਡਾ ਕਿਸੇ ਨੂੰ ਪੁੱਛ ਲਿਓ, ਘਾਹ ਮੰਡੀ ਚੌਂਕ ਤੋਂ ਜਾਂ ਇੱਧਰਲੀ ਸਾਈਡ ਸਬਜ਼ੀ ਮਾਰਕੀਟ ਪੁੱਛ ਲਿਓ, ਤੇ ਤੁਹਾਨੂੰ ਅੰਕਲ ਗਾੜੀ ਜ਼ਰੂਰ ਮਿਲਣਗੇ।
ਸਬਜ਼ੀ ਮਾਰ ਹੈਂਡੀਕੈਪ ਹੈ।
ਹਾਂ। ਸੋ ਗਾਇਸ ਹੁਣ ਰੈਡੀ ਤਾਂ ਹੋ ਗਿਆ ਆਪਣਾ ਚਾਟ ਭੰਡਾਰ, ਤੁਹਾਨੂੰ ਖਾਂਦੇ ਆ ਤੇ ਮਿਲਦੇ ਤੁਹਾਨੂੰ ਬਾਅਦ ਚ ਖਾ ਕੇ ਹੁਣ। ਸੋ ਗਾਇਸ ਚਾਟ ਤਾਂ ਹੁਣ ਖਾ ਲਿਆ ਤੇ ਚਲੋ ਚੱਲਦੇ ਹੁਣ ਘਰ, ਬਾਕੀ ਦਾ ਵਲੌਗ ਘਰੇ ਜਾ ਕੇ ਕੰਟੀਨਿਊ ਕਰਾਂਗੇ। ਠੀਕ ਹੈ ਅੰਕਲ ਜੀ?
ਓਕੇ, welcome ਬੇਟੇ।
ਚਲੋ ਵੀ ਹੁਣ ਚੱਲਦੇ ਹਾਂ ਘਰ। ਓਏ ਉਹ ਤੂੰ ਕਿੱਥੇ?
ਉਹ ਉਹਨਾਂ ਕੋਲ ਰਹਿ ਗਈ ਜਰਾ ਲਾ ਉਹ ਦੁਕਾਨ ਤੇ
ਕਿੰਨਾ ਕੋ ਲੈ
ਤੂੰ ਰੱਖੀ ਤਾਂ ਆਪਾਂ ਨੂੰ ਮਿਲ ਗਿਆ।
ਉਹ ਟੂਬ ਰਹਿ ਗਈ ਐਡੀ ਉੱਥੇ ਦੰਦਾਂ ਨੂੰ ਮਾਰਨ ਵਾਲੀ ਬੱਜਰ ਦੰਦੀ। ਮੈਂ ਤੈਨੂੰ ਫੜਾਈ ਮੇਰੇ ਖਿਆਲ।
ਮੈਨੂੰ ਨਹੀਂ ਫੜਾਈ, ਉੱਥੇ ਪਈ ਉਹਦੇ ਟੇਬਲ ਤੇ, ਇੱਥੇ ਹੀ
ਚਲੋ ਹੁਣ ਲੈ ਆਈਏ ਵਾਪਸ ਜਾ ਕੇ ਉਹ ਵੀ। ਓ ਹੋ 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 ਹੋ, ਧਿਆਨ ਕੇ ਪਾਸੇ, ਧਿਆਨ ਕੇ ਪਾਸੇ ਲਾ ਦੇ ਲੋਕ ਵੇਦੇ ਨਹੀਂ ਹੈ।
ਇੱਧਰ ਆ। ਉਹ ਕੋਲਾ
ਮਿੱਤਰੋ ਸੌਦਾ ਲੈ ਲਿਆ, ਹੁਣ ਆਪਾਂ ਜਾਵਾਂਗੇ ਘਰੇ।
ਹੁਣ ਬਾਕੀ ਦਾ ਵਲੌਗ ਘਰੇ ਜਾ ਕੇ ਕੰਟੀਨਿਊ ਕਰਾਂਗੇ। ਸੋ ਗਾਇਸ ਹੁਣ ਇਹ ਘਰੇ ਤੇ ਆ ਗਏ ਸੌਦਾ ਲੈ ਕੇ, ਤੇ ਹੁਣ ਦੁੱਧ ਲੈਣ ਜਾਣਾ ਅਜੇ, ਤੇ ਦੁੱਧ ਲੈ ਆਈਏ ਉਹਨੇ ਜਾ ਕੇ। ਤੇ ਬਾਕੀ ਦਾ ਵਲੌਗ ਤਾਂ ਚਲੋ ਇਦਾਂ ਹੀ ਚੱਲ ਜਿੱਦਾਂ ਚੱਲੀ ਜਾਂਦਾ ਚਲਾਈ ਜਾਂਦੇ ਆ, ਤੇ ਜਿੰਨਾ ਕੁ ਵਲੌਗ ਬਣੂਗਾ ਉਹਨਾਂ ਕੁ ਪਾ ਦਾਂਗੇ। ਤੇ ਇੰਦਰ ਖਲੋਤਾ ਨਿਕਲ ਕੇ ਬਾਹਰ। ਚਲੋ ਵੇਨੇ ਚੱਲਦੇ ਦੁੱਧ ਲੈਣ, ਥੋੜਾ ਘੜੀ ਕੁ ਰੁੱਕ ਕੇ ਜਾਂਦੇ ਬਾਹਰ, ਉੱਥੇ ਭੀੜ ਲੱਗ ਜਾਂਦੀ ਵੈਸੇ ਹੀ, ਉਦਾਂ ਹੀ ਪਹਿਲੇ ਜਾਣ ਦਾ ਫਾਇਦਾ ਕੋਈ ਨਹੀਂ। ਵੈਸੇ ਪੈਰ ਪੈ ਗਿਆ ਗੁਰੂਆ 'ਚ ਮੇਰਾ। ਸੋ ਗਾਇਸ ਚਲੋ ਚੱਲਦੇ ਦੁੱਧ ਲੈਣ, ਤੇ ਦੁੱਧ ਲੈ ਕੇ ਤੇ ਫੇਰ ਮਿਲਦੇ ਤੁਹਾਨੂੰ। ਇੰਦਰ ਚਲਾਉਂਦਾ ਮੋਟਰਸਾਈਕਲ। ਸੋ ਗਾਇਸ ਹੁਣ ਆਏ ਹਾਂ ਬਾਹਰ ਤੁਰਨ ਫਿਰਨ, ਰੋਟੀ ਰਾਟੀ ਖਾਧੀ ਸੀ। ਤੁਰਨ ਫਿਰਨ ਸਾਡਾ ਰੋਜ਼ ਦਾ, ਤੁਹਾਨੂੰ ਪਤਾ ਅੱਗੇ ਕੱਲ੍ਹ ਵੀ ਦੱਸਿਆ ਮੈਂ, ਫਿਰ ਰੋਜ਼ ਦਾ ਕੰਮ ਸਾਡਾ ਤੁਰਨਾ ਫਿਰਨਾ ਵਧੀਆ ਗੱਲ ਹੈ। ਨਾਲ ਆ ਇੰਦਰ।
ਹਾਂ,
ਤੇ
ਹੁਣ ਬੰਬ ਡੇ ਚੱਲਣਾ ਗੁਰੂਆ।
ਉਹ ਕੋਈ ਡਿਆ ਹੋਊ ਕਿਤੇ ਹੋਊ ਪ੍ਰੋਗਰਾਮ ਖੁਸ਼ੀ ਖੁਸ਼ੀ ਦਾ ਕੋਈ, ਤਾਂ ਹੀ ਬੰਬ ਚਲਾਉਣ ਡੇ।
ਹੁਣ 10-20 ਮਿੰਟ ਹੋ ਗਏ।
ਤੇ ਅੱਜ ਪਲਾਨ ਇਦਾਂ ਵੀ ਬਾਹਰ ਸੌਣ ਦਾ ਪਲਾਨ ਸਾਡਾ, ਕਿਉਂਕਿ ਮੌਸਮ ਨਾ ਹੁਣ ਆਉਣ ਡਿਆ ਗਾੜੀ ਸਿਆਲ, ਤੇ ਮੌਸਮ ਬਹੁਤ ਵਧੀਆ ਹੋਇਆ ਵਾ। ਨਾ ਹੁਣ ਜ਼ਿਆਦਾ ਗਰਮੀ ਹੈ ਲੱਗਣੀ ਰਾਤ, ਨਾ ਜ਼ਿਆਦਾ ਠੰਡ ਆ। ਇਹਦਾ ਕਰਕੇ ਅੱਜ ਬਾਹਰ ਸੌਣ ਦਾ ਪਲਾਨ ਬਣ ਡਿਆ, ਬਾਹਰ ਸੌਂਦੇ ਅੱਜ। ਉੱਦਾਂ ਅੰਦਰ ਸੌਂਈਦਾ ਵਾ, ਅੱਜ ਬਾਹਰ ਸੌਣਾ। ਤੇ ਵਧੀਆ ਆ ਮੌਸਮ, ਬਹੁਤ ਵਧੀਆ ਲੱਗਣ ਡਿਆ ਅੱਜ। ਤੇ ਚਲੋ ਕੋਈ ਨਹੀਂ, ਹੁਣ ਤੇ ਤੁਰ ਫਿਰ ਕੇ ਘੜੀ ਗੱਲਾਂ ਬਾਤਾਂ ਮਾਰਦੇ ਆ ਤੇ ਫਿਰ ਜਾਂਦੇ ਘਰੇ ਤੇ ਫਿਰ ਵਲੌਗ ਐਂਡ ਕਰਦੇ ਆ ਆਪਾਂ ਜਾਂਦੇ ਆ। ਠੀਕ ਹੈ ਜੀ। ਸੋ ਗਾਇਸ, ਹੁਣ ਘੁੰਮ ਫਿਰ ਕੇ ਬਾਹਰੋਂ ਤੁਰ ਫਿਰ ਕੇ ਆ ਗਏ ਆ ਤੇ ਬੂਹਾ ਦਿੱਤਾ ਖੋਲ ਤੇ ਹੁਣ ਚੱਲੀਏ, ਆ ਗਏ ਘਰੇ ਤੇ ਹੁਣ ਪੈਂਦੇ ਲੰਮੇ ਲੰਮੇ। ਤੇ ਤੁਹਾਨੂੰ ਅੱਜ ਦਾ ਵਲੌਗ ਕਿਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਓਨੇ ਦੇਰ ਲਈ ਬਾਏ ਬਾਏ।